ਫਿਲੋਰ ਦੇ ਪਿੰਡ ਨੰਗਲ ਵਿਖੇ ਲੱਗਾ ਧਰਨਾ ਹੋਇਆ ਖਤਮ। ਫਿਲੋਰ ਦੇ ਨਜ਼ਦੀਕ ਪਿੰਡ ਨੰਗਲ ਵਿਖੇ 31 ਮਾਰਚ ਵਾਲੀ ਘਟਨਾ ਕ੍ਰਮ ਨੂੰ ਲੈ ਕੇ ਬੀਐਸਪੀ ਵੱਲੋਂ ਲਗਾਇਆ ਧਰਨਾ, ਬਸਪਾ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਇਸ ਘਟਨਾ ਦੇ ਮੁੱਖ ਦੋਸ਼ੀਆਂ ਨੂੰ ਪੁਲਿਸ ਵੱਲੋਂ ਕਾਬੂ ਕਰਨ ਤੇ ਧਰਨਾ ਖਤਮ ਕਰਵਾ ਦਿੱਤਾ ਹੈ। ਉਹਨਾਂ ਕਿਹਾ ਕਿ 14 ਅਪ੍ਰੈਲ ਵਾਲੇ ਦਿਨ ਸੁੱਤੀ ਹੋਈ ਪੰਜਾਬ ਸਰਕਾਰ ਨੂੰ ਜਗਾਉਣ ਲਈ ਪੰਜਾਬ ਬਚਾਓ ਰੈਲੀ ਇਸੇ ਜਗ੍ਹਾ ਤੇ ਕੀਤੀ ਜਾਏਗੀ। ਸਾਰੇ ਇਲਾਕਾ ਵਾਸੀਆਂ ਨੂੰ ਵੱਧ ਚੜ੍ਹ ਕੇ ਪੁੱਜਣ ਦੀ ਅਪੀਲ ਕੀਤੀ। ਇਸ ਮੌਕੇ ਬਸਪਾ ਦੀ ਸੀਨੀਅਰ ਲੀਡਰਸ਼ਿਪ ਅਤੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ। AP news Punjabi ਲਈ ਫਿਲੋਰ ਤੋਂ ਪ੍ਰਭ ਪਾਲ ਦੀ ਖਾਸ ਰਿਪੋਰਟ।
ਬਹੁਜਨ ਸਮਾਜ ਪਾਰਟੀ ਬਹੁਤ ਹੀ ਪੀੜਾ ਵਿੱਚ ਹੈ। ਪਹਿਲਾਂ ਤਾਂ ਕਿ ਭਾਰਤ ਨੂੰ ਸੰਵਿਧਾਨ ਦੇਣ ਵਾਲੀ ਮਹਾਨ ਸ਼ਖਸੀਅਤ, ਜਿਨ੍ਹਾਂ ਦਾ ਭਾਰਤ ਨੂੰ ਸਵਾਰਨ 'ਚ, ਭਾਰਤ ਨੂੰ ਸੰਭਾਲਣ 'ਚ ਬਹੁਤ ਬੜਾ ਯੋਗਦਾਨ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਕਿ ਜਗ੍ਹਾ ਜਗ੍ਹਾ ਤੇ ਉਹਨਾਂ ਦੇ ਸਟੈਚੂ ਦਾ ਅਪਮਾਨ ਕੀਤਾ ਜਾ ਰਿਹਾ। ਪੰਜਾਬ ਦੇ ਅੰਦਰ ਆਮ ਪਾਰਟੀ ਦੀ ਸਰਕਾਰ ਦੇ ਦੌਰਾਨ ਅੰਮ੍ਰਿਤਸਰ, ਫਿਲੌਰ, ਬਟਾਲਾ, ਇਹ ਜੋ ਘਟਨਾਵਾਂ ਹੋਈਆਂ, ਅਸੀਂ ਇਹਦੀ ਨਿੰਦਾ ਕਰਦੇ ਆ ਔਰ ਪੰਜਾਬ ਸਰਕਾਰ ਦੀ ਨੈਗਲੀਜੈਂਸੀ, ਅਣਗਹਿਲੀ ਔਰ ਪੰਜਾਬ ਸਰਕਾਰ ਦੀ ਬੇਰੁਖੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਪੰਜਾਬ ਦੀ ਸਰਕਾਰ ਦਾ ਨਫ਼ਰਤ ਵਾਲਾ ਵਤੀਰਾ ਜਿਹੜਾ, ਉਹਦੀ ਨਿੰਦਾ ਕਰਦੇ ਔਰ ਇਸੇ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਮਜਬੂਰ ਹੋਣਾ ਪਿਆ ਕਿ 31 ਤਰੀਕ ਨੂੰ ਜੋ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ ਗਿਆ ਨੰਗਲ ਪਿੰਡ ਦੇ ਵਿੱਚ, ਸੰਵਿਧਾਨ ਦੇ ਵਿਰੁੱਧ ਨਾਅਰੇ ਲਿਖੇ ਗਏ, ਤਾਂ ਬਹੁਜਨ ਸਮਾਜ ਪਾਰਟੀ ਨੂੰ ਇਹ ਮਹਿਸੂਸ ਹੋਇਆ ਕਿ ਲਗਾਤਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਜਿਹੜਾ ਇਹ ਪੰਜਾਬ ਸਰਕਾਰ ਦੀ ਅਣਗਹਿਲੀ ਕਰਕੇ ਹੋ ਰਿਹਾ। ਇਸ ਕਰਕੇ ਅਸੀਂ ਇਹ ਨਿਰੰਤਰ ਦਿਨ ਔਰ ਰਾਤ ਦਾ ਧਰਨਾ ਰੱਖਿਆ ਸੀ ਕਿ ਜਦ ਤੱਕ ਸਰਕਾਰ ਦੋਸ਼ੀ ਨਹੀਂ ਫੜਦੀ, ਉਦੋਂ ਤੱਕ ਇਹ ਧਰਨਾ ਜਾਰੀ ਰਹੂਗਾ। ਤਾਂ ਮੈਂ ਬਹੁਜਨ ਸਮਾਜ ਪਾਰਟੀ ਦੇ ਫਿਲੌਰ ਦੀ ਸਾਡੀ ਸਾਰੀ ਟੀਮ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਧਰਨੇ ਨੂੰ ਕਾਮਯਾਬ ਕੀਤਾ ਔਰ ਦੋਸ਼ੀ ਫੜੇ ਗਏ, ਤਾਂ ਮੈਂ ਵਧਾਈ ਦਿੰਦਾ ਫਿਲੌਰ ਦੀ ਸਾਰੀ ਟੀਮ ਨੂੰ, ਧੰਨਵਾਦ ਕਰਦਾ ਇਹਨਾਂ ਦਾ ਕਿ ਇਹਨਾਂ ਨੇ ਮਿਹਨਤ ਕਰਕੇ ਆਪਣੇ ਉਦੇਸ਼ ਨੂੰ ਹਾਸਲ ਕੀਤਾ। ਔਰ ਪੰਜਾਬ ਸਰਕਾਰ ਨੂੰ ਮੇਰੀ ਇਹ ਸਲਾਹ ਆ ਕਿ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਨੂੰ ਸਤਰਕ ਹੋਣ ਦੀ ਲੋੜ ਆ, ਸਾਵਧਾਨ ਹੋਣ ਦੀ ਲੋੜ ਹੈ। ਸਰਕਾਰ ਦੇ ਕੋਲ ਕੋਈ ਸਾਧਨਾਂ ਦੀ ਕਮੀ ਨਹੀਂ ਹੁੰਦੀ। ਜੇ ਇਹ ਕਿਸਾਨਾਂ ਦਾ ਧਰਨਾ ਚੁੱਕਣ ਲਈ ਹਜ਼ਾਰਾਂ ਪੁਲਿਸ ਕਰਮਚਾਰੀ ਇਕੱਠੇ ਕਰ ਸਕਦੇ ਆ, ਜੇਸੀਬੀਆਂ ਲਿਆ ਸਕਦੇ ਟਰਾਲੀਆਂ ਚੁੱਕਣ ਲਈ, ਤਾਂ ਜੇ ਇਹ ਗਰੀਬਾਂ ਨੂੰ ਕੁੱਟਣ ਲਈ ਡਾਂਗਾਂ ਲਿਆ ਸਕਦੇ ਆ, ਹਜ਼ਾਰਾਂ ਪੁਲਿਸ ਕਰਮਚਾਰੀ ਇਕੱਠੇ ਕਰ ਸਕਦੇ ਆ, ਤਾਂ ਫਿਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂਆਂ ਦੇ ਉੱਪਰ ਪਹਿਰਾ ਵੀ ਲਗਾਇਆ ਜਾ ਸਕਦਾ। ਤਾਂ ਪੰਜਾਬ ਸਰਕਾਰ ਪਰਮਾਨੈਂਟ ਸਿਕਿਉਰਿਟੀ ਦਾ ਪ੍ਰਬੰਧ ਕਰੇ ਜਿੱਥੇ ਜਿੱਥੇ ਵੀ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਆ, ਤਾਂ ਕਿ ਸਮਾਜਿਕ ਸਾਂਝ ਨੂੰ ਤੋੜਨ ਵਾਲੀਆਂ ਤਾਕਤਾਂ, ਉਹਨਾਂ ਦੀ ਮਨਸ਼ਾ ਨੂੰ ਅਸਫਲ ਬਣਾਇਆ ਜਾ ਸਕੇ ਔਰ ਸਮਾਜਿਕ ਭਾਈਚਾਰਾ, ਸਮਾਜਿਕ ਏਕਤਾ ਕਾਇਮ ਰਹੇ। ਜੋ 14 ਅਪ੍ਰੈਲ ਬਾਰੇ ਸਮਾਜਿਕ ਭਾਈਚਾਰੇ ਦੇ ਵਿੱਚ ਜ਼ਹਿਰ ਘੋਲਣ ਦੇ ਬਾਰੇ ਜੋ ਬਿਆਨ ਦਿੱਤੇ ਜਾ ਰਹੇ ਆ, ਤਾਂ ਬਹੁਜਨ ਸਮਾਜ ਪਾਰਟੀ ਉਸ ਮਨਸ਼ਾ ਨੂੰ ਕਿਸੇ ਕੀਮਤ ਤੇ ਸਫਲ ਨਹੀਂ ਹੋਣ ਦੇਗੀ। ਇਸ ਕਰਕੇ ਸਰਕਾਰ ਨੂੰ ਅਸੀਂ ਝੰਜੋੜਦੇ ਆ, ਸੁੱਤੀ ਹੋਈ ਸਰਕਾਰ ਨੂੰ ਜਗਾ ਰਹੇ ਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਸਮਝੋ ਔਰ 14 ਅਪ੍ਰੈਲ ਨੂੰ ਬਹੁਜਨ ਸਮਾਜ ਪਾਰਟੀ ਸਾਰੇ ਜ਼ਿਲ੍ਹਿਆਂ 'ਚ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਬਹੁਜਨ ਸਮਾਜ ਪਾਰਟੀ ਮੈਦਾਨ 'ਚ ਇਸ ਵਿਸ਼ੇ ਨੂੰ ਲੈ ਕੇ ਪੰਜਾਬ ਸੰਭਾਲੋ ਰੈਲੀਆਂ ਅਸੀਂ ਕਰ ਰਹੇ ਆ ਉਹਨਾਂ ਦੇ ਜਨਮ ਦਿਨ ਤੇ। ਔਰ ਜਲੰਧਰ ਜ਼ਿਲ੍ਹੇ ਦੀ ਰੈਲੀ ਨੰਗਲ ਪਿੰਡ ਦੇ ਵਿੱਚ, ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਰੈਲੀ ਕਰਕੇ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਏਗੀ। ਸਰਕਾਰ ਆਪਣੀ ਸੰਵਿਧਾਨਿਕ ਜ਼ਿੰਮੇਵਾਰੀ ਦੇ ਪ੍ਰਤੀ ਸੀਰੀਅਸ ਹੋਵੇ, ਸਿੰਸੀਅਰ ਹੋਵੇ।
ਸ਼੍ਰੋਮਣੀ ਕਮੇਟੀ ਇਸ ਮੁੱਦੇ ਤੇ ਚੁੱਪ ਰਹੀ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਸਾਰੀਆਂ ਹੀ ਕਮੇਟੀਆਂ ਚੁੱਪ ਰਹੀਆਂ, ਕੋਈ ਇੱਕ ਕਮੇਟੀ ਦੀ ਥੋੜੀ ਆਪਾਂ ਗੱਲ ਕਰਦੇ।
ਬਈ ਚਾਹੇ ਆਪਾਂ ਇਹ ਕਹਿ ਲਈਏ ਗਊ ਰਕਸ਼ਾ ਕਮੇਟੀ, ਉਹ ਵੀ ਡਾਕਟਰ ਅੰਬੇਡਕਰ ਦੇ ਅਪਮਾਨ ਤੇ ਚੁੱਪ ਆ, ਠੀਕ ਹੈ ਨਾ? ਔਰ ਸ਼੍ਰੋਮਣੀ ਕਮੇਟੀ, ਉਹ ਵੀ ਡਾਕਟਰ ਅੰਬੇਡਕਰ ਜੀ ਦੇ ਅਪਮਾਨ ਤੇ ਚੁੱਪ ਹੈ। ਤਾਂ ਪਤਾ ਲੱਗਦਾ ਨਾ ਕਿ ਕਿੰਨੀ ਸਾਂਝ ਹੈ ਇਹਨਾਂ ਦੀ। ਤੋ ਇਹ ਸਾਂਝ ਜਿਹੜੀ ਆ, ਇਹ ਅਸਲ 'ਚ ਇਕੁਐਲਿਟੀ ਦੇ ਪ੍ਰਤੀ ਨਫ਼ਰਤ ਆ। ਜਿਹੜਾ ਡਾਕਟਰ ਅੰਬੇਡਕਰ ਜੀ ਨੇ ਆਜ਼ਾਦੀ, ਬਰਾਬਰੀ, ਭਾਈਚਾਰਾ ਜਿਹੜਾ ਇਹ ਪ੍ਰਬੰਧ ਸੰਵਿਧਾਨ 'ਚ ਕੀਤਾ, ਤੋ ਜਿਨ੍ਹਾਂ ਨੂੰ ਮਨਜ਼ੂਰ ਨਹੀਂ ਉਹ ਚੁੱਪ ਆ, ਦੰਦਾਂ ਥੱਲੇ ਜੀਭ ਲੈ ਕੇ ਬੈਠੇ ਆ। ਔਰ ਹੋ ਸਕਦਾ ਕੁਝ ਜਿਹੜੀਆਂ ਇਹਦੇ ਵਿੱਚ ਤਾਕਤਾਂ ਲੱਗੀਆਂ, ਕੁਛ ਉਹਨਾਂ ਤੋਂ ਡਰਦੇ ਖਾਮੋਸ਼ ਹੋਣ। ਤੋ ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਸਲਾਹ ਦਿੱਤੀ ਹੈ ਕਿ ਸਾਰੀਆਂ ਜਥੇਬੰਦੀਆਂ ਨੂੰ, ਨਹੀਂ ਤਾਂ ਮੈਨੂੰ ਕੀ ਲੋੜ ਇਹਨਾਂ ਨੂੰ ਸਲਾਹ ਦੇਣ ਦੀ? ਮੈਂ ਤਾਂ ਇਹਨਾਂ ਨੂੰ ਸਲਾਹ ਦੇ ਰਿਹਾ 2-3 ਦਿਨ ਤੋਂ ਕਿ ਭਾਈ ਤੁਸੀਂ ਉੱਦਾਂ ਚੁੱਪ ਨਹੀਂ ਕਰਦੇ, ਪਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅਪਮਾਨ ਤੇ ਖਾਮੋਸ਼ ਆ। ਡਰ ਕਾਹਦਾ ਤੁਹਾਨੂੰ? ਡਰ ਕੱਢੋ। ਤੁਹਾਡੇ ਕੋਲ ਤਾਂ ਸਿਕਿਉਰਿਟੀ ਵੀ ਕਿਸੇ ਕੋਲ ਬਾਈ ਕੈਟਾਗਰੀ ਦੀ, ਕਿਸੇ ਕੋਲ ਜ਼ੈਡ ਕੈਟਾਗਰੀ ਦੀ, ਖੌਫ ਕਾਹਦਾ ਇੰਨਾ? ਤੋ ਇਹ ਖੌਫ ਕੱਢ ਕੇ ਸਮਾਜਿਕ ਸਾਂਝ ਲਈ ਅੱਗੇ ਆਓ, ਇਹਨੂੰ ਕੰਡੈਮ ਕਰੋ।
ਸਾਹਿਬ, ਇੱਕ ਸਰ ਹੋਰ ਗੱਲ ਹੈਗੀ ਆ, ਜੇ ਆਪਾਂ ਪੰਨੂ ਦੀ ਗੱਲ ਕਰੀਏ, ਪੰਨੂ ਆਪ ਸਰਦਾਰ ਨਹੀਂ ਹੈਗਾ, ਲੇਕਿਨ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਿਹਾ ਹੈਗਾ। ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਉਹਦੇ ਝਾਂਸੇ ਵਿੱਚ ਆਣ ਕੇ ਸਮਾਜਿਕ ਵਿੱਚ ਕਰ ਰਹੇ ਹੈਗੇ ਆ, ਆਪਣੀਆਂ ਪ੍ਰੀਤੀਆਂ ਫੈਲਾ ਰਹੇ ਆ?
ਦੇਖੋ, ਪੰਨੂ ਨਾਲ ਨਿਪਟਣਾ ਭਾਰਤ ਸਰਕਾਰ ਔਰ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਸਰਕਾਰ ਨਾਲ ਨਿਪਟਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਤਾਂ ਸਰਕਾਰ ਨੂੰ ਸਮਝਾ ਰਹੇ ਆ, ਸਰਕਾਰ ਨੂੰ ਝੰਜੋੜ ਰਹੇ ਆ, ਸਰਕਾਰ ਦੀ ਮਰ ਚੁੱਕੀ ਗੈਰਤ ਨੂੰ ਜਗਾ ਰਹੇ ਆ ਕਿ ਤੁਹਾਡੀ ਜ਼ਿੰਮੇਵਾਰੀ ਹੈ ਪੰਜਾਬ 'ਚ ਅਮਨ ਸ਼ਾਂਤੀ ਕਾਇਮ ਰੱਖਣੇ ਦੀ। ਔਰ ਨੌਜਵਾਨਾਂ ਨੂੰ ਅਸੀਂ ਕਹਿ ਰਹੇ ਆ, ਸਾਰੇ ਪੰਜਾਬੀਆਂ ਨੂੰ ਕਹਿ ਰਹੇ ਆ ਕਿ ਸਾਨੂੰ ਭਾਈਚਾਰਕ ਸਾਂਝ ਕਿਸੇ ਵੀ ਕੀਮਤ ਤੇ ਬਣਾ ਕੇ ਰੱਖਣੀ।
ਅਕਾਲੀ ਦਲ ਦੀ ਸੰਸਦ ਮੈਂਬਰ ਨੇ ਪਾਰਲੀਮੈਂਟ 'ਚ ਹਰਸਿਮਰਤ ਬਾਦਲ ਨੇ ਬਿਆਨ ਦਿੱਤਾ ਕਿ 25 ਬੀ ਦੇ ਜਿਹੜੇ ਆ ਉਹਦੇ ਵਿੱਚ ਸੰਸ਼ੋਧਨ ਹੋਣੀ ਚਾਹੀਦੀ, ਇਹਦੇ ਬਾਰੇ ਕੀ ਕਹੋਗੇ?
ਉਹਨੂੰ ਪਤਾ ਹੀ ਨਹੀਂ ਹੋਣਾ 25A ਵੀ ਹੈਗਾ ਕਿਆ ਆ, ਕਿਉਂਕਿ ਜੇ ਇਹਨਾਂ ਨੂੰ ਇੰਨਾ ਪਤਾ ਹੁੰਦਾ ਤੇ ਅੱਜ ਜਿਸ ਮੁਕਾਮ ਤੇ ਪਹੁੰਚੇ ਆ ਤਾਂ ਇਹ ਹਾਲਤ ਥੋੜੀ ਇਹਨਾਂ ਦੀ ਹੋਣੀ ਸੀ। ਤੋ 25A ਵਿੱਚ ਕੁਝ ਵੀ ਇਦਾਂ ਦਾ ਨਹੀਂ ਹੈ ਕਿ ਜਿੱਥੇ ਕੁਝ ਕਿਸੇ ਸਪੈਸੀਫਿਕ ਰਿਲੀਜਨ ਨੂੰ ਕੋਈ ਰਾਈਟਸ ਤੋਂ ਵੰਚਿਤ ਕਰਨ ਦੀ ਗੱਲ ਹੋਵੇ। ਹਰ ਧਰਮ ਨੂੰ ਬਰਾਬਰ ਮੌਕੇ, ਬਰਾਬਰ ਆਪਣਾ ਕਲਚਰ ਪ੍ਰੋਟੈਕਸ਼ਨ ਦਾ, ਬਰਾਬਰ ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦਾ ਪ੍ਰਬੰਧ ਭਾਰਤ ਦੇ ਸੰਵਿਧਾਨ 'ਚ ਆ। ਮੈਂ ਇਸੇ ਕਰਕੇ ਤਾਂ ਕਿਹਾ ਨਾ ਕਿ ਨਫ਼ਰਤ ਪਿਆਰ ਨਾਲ ਖਤਮ ਹੋ ਸਕਦੀ ਹੈ ਤੇ ਗਲਤਫਹਿਮੀ ਸਾਹਮਣੇ ਵਾਲੇ ਦਾ ਦ੍ਰਿਸ਼ਟੀਕੋਣ ਸਮਝ ਕੇ ਦੂਰ ਹੋ ਸਕਦੀ ਹੈ। ਇਸ ਕਰਕੇ ਜਿਨ੍ਹਾਂ ਦੇ ਅੰਦਰ ਗਲਤਫਹਿਮੀ ਆ, ਉਹ ਸੰਵਿਧਾਨ ਨੂੰ ਬਾਰ-ਬਾਰ ਪੜ੍ਹਨ ਔਰ ਪੜ੍ਹ ਕੇ ਕਿਸੇ ਸਿੱਟੇ ਤੇ ਪਹੁੰਚਣ।
ਸਰ, ਕੀ ਇਹ ਜਿਹੜਾ ਦੋਸ਼ੀ ਫੜੇ ਗਏ ਉਹਨਾਂ ਤੇ UAPA ਦੀ ਧਾਰਾ ਲਗਾਈ ਹੈ ਕਿ ਨਾਰਮਲ ਉਹਨਾਂ ਤੇ ਕੋਈ ਕੇਸ ਦਰਜ?
ਨਹੀਂ, ਲੱਗੀ ਆ, UAPA ਲੱਗੀ।
ਠੀਕ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।